ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲ ਹੈ ਝੋਨੇ ਦੀ ਤੇ ਉਹਦੇ ਵਿੱਚ ਵਰਤੀਆਂ ਜਾਣ ਵਾਲੀਆਂ ਸਪਰੇਹਾਂ ਦੇ ਨਾਲ ਸੰਬੰਧਿਤ। ਇਸ ਵੀਡੀਓ ਵਿੱਚ ਆਪਣੇ ਦੋ ਸਬਜੈਕਟ ਰਹਿਣਗੇ। ਇੱਕ ਤਾਂ ਅੱਜ ਦੇ ਸਮੇਂ ਦਾ ਕਿ ਫਾਰਮਰ ਪੁੱਛ ਰਹੇ ਆ ਕਿ ਲਿਕੁਇਡ ਪੋਟਾਸ਼ ਕਰ ਲਈਏ, ਹੂੰ ਲਿਕੁਇਡ ਤੇਰਾਂ ਜ਼ੀਰੋ ਪੰਤਾਲੀ ਆ ਗਈ, ਉਹ ਕਰ ਲਈਏ, ਪੋਟਾਸ਼ ਦਾ ਬੈਕਟੀਰੀਆ ਕਰ ਲਈਏ, bio potash ਕਰ ਲਈਏ, ਇਹ 'ਤੇ ਗੱਲ ਖੁੱਲ੍ਹ ਕੇ ਕਰਾਂਗੇ ਅੱਜ। ਤੇ ਦੂਸਰਾ, ਜਿਹੜੇ ਜਦੋਂ ਤਾਕਤ ਵਾਲੀ ਸਪਰੇਅ ਦੀ ਗੱਲ ਚੱਲਦੀ ਹੈਗੀ ਤਾਂ ਉਹ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਪੈਕਟ ਵੀ ਆ ਗਏ ਅਤੇ ਲੀਟਰ ਵੀ ਆ ਗਏ, ਜਿਹਦੇ ਵਿੱਚ ਬਾਰਾਂ ਪੰਦਰਾਂ ਤੱਤ ਮਿਕਸ ਕੀਤੇ ਹੁੰਦੇ ਨੇ, ਲੋਹਾ, ਮੈਲੀਬਡੀਨੀਅਮ ਮਿਕਸਚਰ, ਪਤਾ ਨਹੀਂ ਹੋਰ ਕਿਆ ਕਿਆ ਉਹਦੇ ਵਿੱਚ ਮਿਕਸ ਕੀਤਾ ਹੁੰਦਾ ਹੈਗਾ। ਅਤੇ ਉਸ ਤੋਂ ਇਲਾਵਾ ਜਿਹੜੀ ਮਾਰਕੀਟ ਦੇ ਵਿੱਚ ਪੈਸਟੀਸਾਈਡ, ਖਾਸ ਕਰਕੇ ਫੰਗੀਸਾਈਡ ਅਤੇ ਇਨਸੈਕਟੀਸਾਈਡ ਦੋਨੇ ਹੀ, ਸੁੰਡੀ ਮਾਰ ਅਤੇ ਉੱਲੀ ਨਾਸ਼ਕ ਦੋਨੋਂ ਹੀ ਸਸਤੇ ਹੋ ਗਏ। ਕਈ ਵੀਰ ਪੁੱਛ ਰਹੇ ਹੈਗੇ ਆ ਕਿ ਜਿਵੇਂ ਕੋਰਾਜਨ ਸਸਤਾ ਹੋਈ ਹੈ ਜਾਂ ਐਮੀ ਸਟਾਰ ਸਸਤਾ ਹੋਇਆ ਹੈਗਾ ਜਾਂ ਹੋਰ ਕਸਟੋਡੀਆ ਵਗੈਰਾ ਸਸਤੇ ਹੋਏ ਹੈਗੇ ਆ, ਕੀ ਆਪਾਂ ਉਹਦੀ ਡੋਜ਼ ਵਧਾ ਦਈਏ, ਫਾਇਦਾ ਹੋਵੇਗਾ? ਦੇਖੋ, ਇਹਨਾਂ ਦੋਨਾਂ ਸਬਜੈਕਟਾਂ 'ਤੇ ਆਪਾਂ ਵੀਡੀਓ ਬਣਾ ਰਹੇ ਹੈਗੇ ਅਤੇ ਵੀਡੀਓ ਨੂੰ ਸੁਣਿਓ, ਸਮਝਿਓ, ਦੇਖਿਓ ਅਤੇ ਅੱਗੇ ਵੀ ਸ਼ੇਅਰ ਕਰ ਦਿਓ, ਕਿਉਂਕਿ ਪਤਾ ਨਹੀਂ ਆਪਣੀ ਕਮਿਊਨਿਟੀ ਦਾ ਕੀ ਹਿਸਾਬ ਕਿਤਾਬ ਹੈਗਾ ਕਿ ਖੇਤੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਹੁੰਦੀ ਹੈ। ਖੇਤੀ ਵਾਲੀਆਂ ਵੀਡੀਓ ਕੋਈ ਮਿਲੀਅਨ ਨਹੀਂ ਜਾਂਦੀ ਹੈਗੀ, ਵੀਡੀਓ ਮਿਲੀਅਨ ਤੁਹਾਨੂੰ ਪਤਾ ਕਿਹੜੀਆਂ ਜਾਂਦੀਆਂ, ਕੰਨ ਰਸ ਵਾਲੀਆਂ ਵੀਡੀਓ ਜਾਂਦੀਆਂ ਹੈਗੀਆਂ। ਸਭ ਤੋਂ ਪਹਿਲਾਂ ਸਵਾਲ ਦੀ ਗੱਲ ਕਰ ਰਹੇ ਹਾਂ ਲਿਕੁਇਡ ਪੋਟਾਸ਼। ਲਿਕੁਇਡ ਪੋਟਾਸ਼ ਕਿਹੜੀ ਹੁੰਦੀ ਹੈ ਜੀ? ਉਹਦੇ ਵਿੱਚ ਦਸ ਪਰਸੈਂਟ ਪੋਟਾਸ਼ ਹੋਊਗੀ, ਪੰਦਰਾਂ ਪਰਸੈਂਟ ਪੋਟਾਸ਼ ਹੋਊਗੀ, ਵੀਹ, ਇਸ ਤੋਂ ਵੱਧ ਨਹੀਂ ਹੋਊਗੀ। ਹਾਂ, ਕੁਛ ਕੰਪਨੀਆਂ ਯੂਕੇ ਬੇਸਡ ਹੈਗੀਆਂ ਜਿਹੜੀਆਂ ਲਿਕੁਇਡ ਪੋਟਾਸ਼ 'ਤੇ ਕੰਮ ਕਰ ਰਹੀਆਂ, ਬਟ ਉਹ ਸਬਜ਼ੀਆਂ ਵਾਸਤੇ, ਛੋਟੀਆਂ ਪਨੀਰੀਆਂ, ਨਰਸਰੀਆਂ ਵਾਸਤੇ ਅਤੇ ਪੋਲੀ ਹਾਊਸ ਦੀਆਂ ਜਿਹੜੀਆਂ ਸਬਜ਼ੀਆਂ ਉਹਦੇ ਵਾਸਤੇ ਕੰਮ ਕਰਦੀਆਂ ਹੈਗੀਆਂ। ਓਪਨ ਫਾਰਮਿੰਗ ਕੈਰਲ ਕ੍ਰੌਪ ਦੇ ਵਾਸਤੇ potassium nitrate ਤੋਂ ਬਾਅਦ ਵਧੀਆ ਪੋਟਾਸ਼ ਕਿਹੜਾ ਹੈਗਾ? ਹੈ ਹੀ ਨਹੀਂ ਹੈਗਾ। ਹਾਂ, ਦੋ ਵਾਰ ਕਰਨਾ ਪੈ ਸਕਦਾ, ਵਧੀਆ ਕਰ ਲਓ। ਮਾਰਕੀਟ ਦੇ ਵਿੱਚ ਪੈਸਟੀਸਾਈਡ ਸਸਤੀ ਹੋਈ ਹੈ, ਫਰਟੀਲਾਈਜ਼ਰ ਨਹੀਂ ਸਸਤਾ ਹੋਇਆ। ਤੇਰਾਂ ਜ਼ੀਰੋ ਪੰਤਾਲੀ ਮਹਿੰਗੀ ਹੋ ਗਈ, ਜ਼ੀਰੋ ਬਵੰਜਾ ਚੌਂਤੀ ਮਹਿੰਗੀ ਹੋ ਗਈ, ਜ਼ੀਰੋ ਜ਼ੀਰੋ ਪੰਜਾਹ ਵੀ ਮਹਿੰਗਾ ਹੋ ਗਿਆ, ਉੱਨੀ ਉੱਨੀ ਮਹਿੰਗਾ ਹੋ ਗਿਆ, ਜ਼ੀਰੋ ਉਣੰਜਾ ਬੱਤੀ ਮਹਿੰਗਾ ਹੋ ਗਿਆ। ਹੋਰ ਕਾਫੀ ਤਰ੍ਹਾਂ ਦੇ ਆਉਂਦੇ ਸੀਗੇ, ਬਾਰਾਂ ਜ਼ੀਰੋ ਪੈਂਤੀ ਆਉਂਦਾ ਹੈਗਾ ਜ਼ਿੰਕ ਬੋਰਨ ਦੇ ਨਾਲ, ਉਹ ਵੀ ਮਹਿੰਗਾ ਹੋ ਗਿਆ। ਸਾਰੀਆਂ ਹੀ ਖਾਦਾਂ ਜਿਹੜੀਆਂ ਇੱਕ ਕਿੱਲੋ ਪਾਊਡਰ ਰੂਪ 'ਚ ਆਉਂਦੀਆਂ ਉਹ ਮਹਿੰਗੀਆਂ ਹੋ ਗਈਆਂ, ਜਿਹੜੀਆਂ ਤੁਹਾਡੀਆਂ ਪੈਸਟੀਸਾਈਡਸ ਨੇ ਉਹ ਸਸਤੀਆਂ ਹੋਈਆਂ ਨੇ। ਅਤੇ ਸਸਤੀਆਂ ਹੋਣ ਦਾ ਮਤਲਬ ਇਹ ਨਹੀਂ ਵੀ ਆਪਾਂ ਨੂੰ ਵਰਤਣੀਆਂ ਜ਼ਰੂਰੀ ਨੇ, ਸਸਤੀਆਂ ਹੋਣ ਦਾ ਮਤਲਬ ਇਹ ਨਹੀਂ ਵੀ ਆਪਾਂ ਉਹਦੀ ਡੋਜ਼ ਵੱਧ ਪਾ ਦਈਏ। ਤਾਂ ਇਹ ਬਹੁਤ ਖਤਰਨਾਕ ਚੀਜ਼ ਆ, ਜਦੋਂ ਕਿਸੇ ਇਨਸੈਕਟ ਨੂੰ ਜਾਂ ਫੰਗਸ ਨੂੰ ਕੰਟਰੋਲ ਕਰਨ ਲਈ ਕੋਈ ਸਮਾਨ ਵਰਤਿਆ ਜਾਂਦਾ ਹੈਗਾ ਤਾਂ ਜੇ ਉਹ ਓਵਰਡੋਜ਼ ਆਉਣ ਲੱਗ ਜੇ ਤਾਂ ਉਹ ਇੱਕ ਡੇਢ ਦੋ ਸਾਲਾਂ ਬਾਅਦ ਉਸ ਦਾ ਰਜਿਸਟੈਂਟ ਹੋ ਜਾਂਦਾ, ਉਹ ਕੰਮ ਕਰਨਾ ਬੰਦ ਕਰ ਦਿੰਦਾ। ਫਿਰ ਨਵੇਂ ਟੈਕਨੀਕਲ ਤੁਹਾਨੂੰ ਪਤਾ ਵੀ ਫਿਰ ਪੰਦਰਾਂ ਪੰਦਰਾਂ ਸੌ ਪ੍ਰਤੀ ਏਕੜ ਵਾਲੇ ਸਪਰੇਅ ਹੋਣੇ ਹੈਗੇ ਆ। ਤਾਂ bio potash, liquid bio potash ਜਿਹਦੇ ਵਿੱਚ KSB ਲਿਖਿਆ ਹੁੰਦਾ, ਠੀਕ ਹੈ, kmb ਲਿਖਿਆ ਹੁੰਦਾ, ਪੋਟਾਸ਼ ਦਾ ਮੋਬਿਲਾਈਜ਼ਿੰਗ ਬੈਕਟੀਰੀਆ ਜਾਂ ਸੋਲੂਬਲਾਈਜ਼ਿੰਗ ਬੈਕਟੀਰੀਆ, ਇਹ ਮੈਨੂੰ ਨਹੀਂ ਪਤਾ ਹੈਗਾ ਵੀ ਸਪਰੇਅ ਦੇ ਵਿੱਚ ਕਿਵੇਂ ਕੰਮ ਕਰ ਜਾਂਦਾ, ਇਹ ਫੰਗੀਸਾਈਡ ਕੈਮੀਕਲ ਦੇ ਨਾਲ ਕਿਵੇਂ ਪੈ ਜਾਂਦਾ। ਇਹ ਇਹ ਮੈਨੂੰ ਸਮਝ ਨਹੀਂ ਆਉਂਦੀ ਹੈਗੀ ਵੀ ਇਹਨੂੰ ਕਿਉਂ ਵੇਚ ਰਹੇ ਹੈਗੇ ਆ, ਵੀ ਇਹ ਡੇਢ ਦੋ ਸੌ ਰੁਪਏ ਦਾ ਲੀਟਰ ਹੈਗਾ, ਫਾਰਮਰ ਨੂੰ ਪੰਜ ਪੰਜ ਸੌ ਰੁਪਏ ਦਾ ਵੇਚਿਆ ਜਾ ਰਿਹਾ ਹੈਗਾ ਅਤੇ ਫਾਰਮਰ ਵੀ ਲੈ ਕੇ ਕਰ ਰਿਹਾ ਕਿ ਢੋਲੀ ਦਾ ਇੰਨੇ ਐਮ ਐਲ ਪਾ ਲਈ, ਉਹਨੂੰ ਪਤਾ ਨਹੀਂ ਪਾਊਡਰ ਵਾਲੀ ਸਪਰੇਅ ਘੋਲਣੀ ਔਖੀ ਲੱਗਦੀ ਹੈਗੀ ਆ।
ਇਹੋ ਜਿਹਾ ਕੋਈ ਫਾਰਮਰ ਨਹੀਂ ਮਿਲਦਾ ਹੈਗਾ ਜਿਹੜਾ ਕਹਿੰਦਾ ਹੈਗਾ ਮੈਂ ਜ਼ੀਰੋ ਬਵੰਜਾ ਵੀ ਚੌਂਤੀ ਕੀਤੀ ਹੈਗੀ ਆ ਅਤੇ ਤੇਰਾਂ ਜ਼ੀਰੋ ਪੰਤਾਲੀ ਵੀ ਕਰ ਰਿਹਾ, ਇੱਕ ਅੱਧੀ ਹੋਰ ਵੀ ਕਰ ਸਕਦਾ ਹੈਗਾ। ਠੀਕ ਹੈ, ਉਹ ਗੱਲ ਸਮਝ ਆਉਂਦੀ ਹੈ ਵੀ ਉਹ ਖੁਰਾਕੀ ਤੱਤਾਂ ਨੂੰ ਪੂਰੇ ਕਰਨਾ ਚਾਹੁੰਦਾ, ਇਹਦੇ ਨਾਲ ਕਿਹੜੇ ਖੁਰਾਕੀ ਤੱਤ ਪੂਰੇ ਹੋਣਗੇ? ਇਹਦੀ ਇਹਦੀ ਕੋਈ ਮਾਪਦੰਡ ਨਹੀਂ, ਇਹਦਾ ਯੂਜ਼ ਕਰਨ ਦਾ, ਬਣਾਉਣ ਦਾ, ਇਹਦਾ ਕੋਈ ਸਮਝੋਂ ਬਾਹਰ ਸਿਸਟਮ ਹੈਗਾ। ਜਿਹੜੇ ਮਿਕਸਚਰ ਆ ਰਹੇ ਹੈਗੇ ਆ ਜੀ, ਬਾਰਾਂ ਤੱਤਾਂ ਵਾਲਾ ਲਿਕੁਇਡ ਆ ਗਿਆ ਜੀ, ਇਹ ਪੰਜ ਕਿੱਲਿਆਂ 'ਚ ਲੀਟਰ ਪਾ ਦਿਓ ਜੀ, ਇਹ ਪੈਕਟ ਆ ਗਿਆ ਜੀ ਅਤੇ ਇਹ ਪ ਤਿੰਨ ਕਿੱਲਿਆਂ 'ਚ ਪੈਂਦਾ ਹੈਗਾ। ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਠੀਕ ਹੈ, ਪਨੀਰੀ ਪਨੂਰੀ 'ਤੇ ਚੱਲ ਜਾਂਦਾ ਕੰਮ, ਉੱਥੇ ਕਾਫੀ ਤੱਤਾਂ ਦੀ ਲੋੜ ਹੁੰਦੀ ਹੈ, ਆਪਾਂ ਫਸਲ ਨੂੰ ਹਰਾ ਭਰਾ ਹੀ ਕਰਨਾ ਹੁੰਦਾ। ਹੁਣ ਸਾਰੇ 'ਤੇ ਆ ਕੇ ਸਿਰਫ ਹਰਾ ਭਰਾ ਕਰਨਾ ਕੰਮ ਚੱਲਣਾ ਨਹੀਂ ਹੈਗਾ, ਖੁਰਾਕੀ ਤੱਤ ਪੂਰੇ ਕਰਨੇ ਪੈਣਗੇ, ਨਹੀਂ ਤਾਂ ਜਿਨ੍ਹਾਂ ਨੇ ਪਹਿਲਾਂ ਇਹ ਤੋਂ ਪਹਿਲਾਂ ਬਹੁਤ ਜ਼ਿਆਦਾ ਗਰੋਥ ਪ੍ਰਮੋਟਰ ਵਰਤੇ ਹੈਗੇ ਆ, ਉਹਨਾਂ ਦੀ ਫਸਲ ਦੇ ਵਿੱਚ ਥੱਲੇ ਜ਼ਿਆਦੇ ਪੱਤੇ ਖਤਮ ਹੋ ਜਾਣਗੇ, ਬੂਟਾ ਬੂਟਾ ਜਿਹੜਾ ਹੈਗਾ ਐਂਡ 'ਤੇ ਜਾ ਕੇ ਸੁੰਗੜਨ ਲੱਗ ਜੂਗਾ, ਪੱਤਿਆਂ ਦੀਆਂ ਨੁੱਕਰਾਂ ਮੱਚਣ ਲੱਗ ਜਾਣਗੀਆਂ, ਬੱਲੀਆਂ ਦੇ ਵਿੱਚ ਦਾਣਿਆਂ ਦੀ ਸੰਖਿਆ ਘੱਟ ਹੋਊਗੀ ਜਾਂ ਦਾਣੇ ਹੌਲੇ ਹੋਣਗੇ। ਤਾਂ ਸਪਰੇਹਾਂ ਦੀ ਜਿਹੜੀ ਡੋਜ਼ ਹੈਗੀ ਆ, ਮੈਂਨੇ ਪਹਿਲਾਂ ਸੁੰਡੀ ਵਾਲੀਆਂ ਸਪਰੇਹਾਂ ਪਾਤੀਆਂ, ਸਾਰੀਆਂ ਦੀ ਵੀਡੀਓ ਪਾ ਰੱਖੀ ਹੈਗੀ ਆ, ਜ਼ੀਰੋ ਪੁਆਇੰਟ ਚੌਂਤੀ ਬਾਰੇ, ਤੇਰਾਂ ਜ਼ੀਰੋ ਪੰਤਾਲੀ ਬਾਰੇ, ਇੱਕ ਸਪੈਸ਼ਲ ਤਾਕਤ ਵਾਲੀ ਸਪਰੇਅ ਉਹ ਪਹਿਲਾਂ ਵੀ ਇੱਕ ਵੀਡੀਓ ਅਪਲੋਡ ਕੀਤੀ ਹੈ, ਇੱਕ ਹੋਰ ਕਰ ਦਿਆਂਗੇ ਉਹਦੇ ਬਾਰੇ। ਜਿਹੜੀ ਮੇਨ ਸਮੱਸਿਆ ਹੈਗੀ ਆ ਵੀ ਮਾਰਕੀਟ ਦੇ ਵਿੱਚ ਜੇ ਭੋਜਨ ਸਸਤਾ ਹੋ ਜੇ ਤਾਂ ਸਮਝ ਆਉਂਦੀ ਹੈ ਵੀ ਆਪਣਾ ਖਰਚਾ ਘੱਟ ਗਿਆ। ਜੇ ਦਵਾਈ ਖਾਣ ਵਾਲੀ, ਕੈਂਸਰ ਦੀ ਦਵਾਈ, ਕੋਈ ਹੋਰ ਗਠੀਆ ਦੀ ਦਵਾਈ, ਬ੍ਰੇਨ ਹੈਮਰੇਜ ਦੀ ਦਵਾਈ, ਹਾਰਟ ਦੀ ਦਵਾਈ ਸਸਤੀ ਹੁੰਦੀ ਹੈ ਤਾਂ ਉਹ ਮਰੀਜ਼ ਦੇ ਲਈ ਫਾਇਦੇਮੰਦ ਆ ਨਾ, ਬਾਕੀ ਸਾਰਿਆਂ ਦੇ ਲਈ ਫਾਇਦੇਮੰਦ ਥੋੜ੍ਹੀ ਹੈਗੀ ਆ ਉਹ। ਜੇ ਪੈਸਟੀਸਾਈਡ ਦੇ ਵਿੱਚ ਫੰਗੀਸਾਈਡ, ਇਨਸੈਕਟੀਸਾਈਡ ਸਸਤਾ ਹੋਇਆ ਹੈਗਾ ਤਾਂ ਜਿਹਨੇ ਵਰਤਣਾ ਉਹਦੇ ਲਈ ਸਸਤਾ ਹੋਇਆ ਨਾ, ਜਿਹਨੂੰ ਲੋੜ ਨਹੀਂ ਹੈਗੀ ਉਹਨੂੰ ਕਿਆ ਜ਼ਰੂਰਤ ਹੈਗੀ ਖਰੀਦਣ ਦੀ। ਇਹਦੇ ਥੋੜ੍ਹੀ ਜਿਹੀ ਤੁਸੀਂ ਆਪਣੀ ਮਦਬੁੱਧੀ ਦੇ ਨਾਲ ਕੰਮ ਕਰਿਓ ਅਤੇ ਖੁਰਾਕੀ ਤੱਤਾਂ ਨੂੰ ਪਹਿਲਾਂ ਪੂਰਾ ਕਰਨਾ ਹੈਗਾ, ਬਾਕੀ ਸਾਰੀਆਂ ਚੀਜ਼ਾਂ ਦੀ ਲੋੜ ਪਹਿਚਾਨਣੀ ਹੈਗੀ ਆ। ਜੇਕਰ ਤੁਸੀਂ ਆਪਣੇ ਖੇਤਾਂ ਦੇ ਵਿੱਚ ਪਤੰਗਿਆਂ ਦੀ ਓਬਜ਼ਰਵੇਸ਼ਨ ਕਰਨੀ ਹੈ ਵੀ ਗਲੋ ਗੋਭ ਦੀ ਸੁੰਡੀ ਵਾਲਾ ਪਤੰਗਾ ਹੈਗਾ ਜਾਂ ਪੱਤਾ ਲਪੇਟ ਵਾਲਾ ਛੋਟਾ ਪਤੰਗਾ ਜਿਹੜਾ ਜ਼ਿਆਦਾ ਮੂਵਮੈਂਟ ਕਰਦਾ, ਉਹ ਪੱਤਾ ਲਪੇਟ ਦਾ ਪਤੰਗਾ ਹੁੰਦਾ, ਤਾਂ ਉਹ ਸ਼ਾਮ ਦੇ ਸਮੇਂ ਆਪਣੇ ਖੇਤ ਦੇ ਵਿੱਚ ਜਾਓ, ਟਿੱਕੀ ਢਲਣ ਤੋਂ ਇੱਕ ਡੇਢ ਘੰਟਾ ਪਹਿਲਾਂ ਤੁਸੀਂ ਖੇਤ ਦੇ ਵਿੱਚ ਤੁਰੋਗੇ ਵੱਟੋ ਵੱਟ ਜਾਂ ਖੇਤ ਦੇ ਵਿੱਚ, ਤਾਂ ਤੁਹਾਨੂੰ ਉਹ ਦਿਖਾਈ ਦੇਣਗੇ। ਉਦੋਂ ਵੀ ਸਿਰਫ ਇਕੱਲਾ ਉਹ ਸਤਰਕ ਹੋਣ ਦੀ ਲੋੜ ਆ, ਉਹਨੂੰ ਮਾਰਾ ਮਾਰੀ ਨਹੀਂ ਕਰਨੀ। ਮੱਕੜੀਆਂ ਨੂੰ ਮਾਰ ਰਹੇ ਹੈਗੇ ਹੋ ਜਾਂ ਇਹਨਾਂ ਨੂੰ ਤੁਸੀਂ ਮਾਰ ਰਹੇ ਹੈਗੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੇਲਾ ਜਦੋਂ ਆਏਗਾ ਤਾਂ ਫਿਰ ਤੁਹਾਡੀ ਆ ਉੱਥੇ ਤੁਹਾਡੀ ਸਪਰੇਅ ਨੇ ਵੀ ਨਹੀਂ ਕੰਮ ਕਰਨਾ, ਤੁਹਾਡਾ ਮਿੱਤਰ ਸਾਥੀ ਵੀ ਉੱਥੇ ਕੋਈ ਕੀੜਾ ਨਹੀਂ ਹੋਵੇਗਾ, ਤਾਂ ਫਿਰ ਮੁਸ਼ਕਲ ਹੋ ਜਾਏਗਾ। ਫਿਰ ਤੁਸੀਂ ਝਾੜ ਘੱਟ ਦਾ ਕਿਹਨੂੰ ਕਾਰਨ ਮੰਨੋਗੇ? ਤੁਹਾਡੀਆਂ ਆਪਣੀਆਂ ਕਾਰਵਾਈਆਂ ਵੀ ਉਹਦੇ ਵਿੱਚ ਰੋਲ ਅਦਾ ਕਰਦੀਆਂ ਹੈਗੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਛੋਟੀਆਂ ਵੱਡੀਆਂ ਵੀਡੀਓ ਰਾਹੀਂ ਤੁਹਾਨੂੰ ਜਾਗਰੂਕ ਕਰਦੇ ਰਹਾਂਗੇ। ਇੰਸਟਾਗ੍ਰਾਮ, ਫੇਸਬੁੱਕ, YouTube 'ਤੇ ਬਣੇ ਰਹੋ। ਸਾਰੇ ਵੀਰਾਂ ਦਾ ਬਹੁਤ ਧੰਨਵਾਦ, thank you.